ਹਾਂਜੀ ਦੋਸਤੋ, ਕੀ ਹਾਲ ਚਾਲ ਆ? ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਅੱਜ ਜਾ ਰਹੇ ਹਾਂ ਵਾਂਢੇ ਤੇ ਸਾਰੀ ਫੈਮਿਲੀ ਅਸੀਂ ਜਾ ਰਹੇ ਹਾਂ। ਬੱਚਿਆਂ ਨੂੰ ਅੱਜ ਛੁੱਟੀ ਸੀ ਤੇ ਦੋ ਤਿੰਨ ਜਗ੍ਹਾ ਤੇ ਜਾਣਾ। ਇੱਕ ਨਾਨੋਕੇ ਸੁਧਾਰ ਜਾਣਾ, ਸਾਡੇ ਦੀਦੀ ਆ, ਤੇ ਇੱਕ ਅਸੀਂ ਜਾਣਾ ਵਾ ਮੱਧੂ ਛਾਂਗੇ, ਸਾਡੇ ਮਾਸੀ ਜੀ ਹੋਰੀ ਆ ਉੱਥੇ। ਤੇ ਬਾਕੀ ਕੋਈ ਨਹੀਂ, ਜਾ ਕੇ ਉੱਥੇ ਗੱਲਬਾਤ ਕਰਦੇ ਆ। ਪਹੁੰਚ ਗਏ ਆ ਜੀ ਕੁੱਕੜਾਂ ਵਾਲਾ ਆ ਚੱਲਿਆ, ਰਾਜੇ ਸਾਂਸੀ ਦੇ ਲਾਗੋਂ ਲਾਗੋਂ ਲੰਘਣ ਦੇ ਬੈਕ ਸਾਈਡ ਤੋਂ। ਇੱਧਰ ਤੋਲਾ ਨੰਗਲ ਆ ਪਿੰਡ ਤੇ ਇੱਧਰ ਵਰਨਾਲੀ ਆ, ਤੇ ਫੇਰ ਅਸੀਂ ਮਤਲਬ ਕਿ ਕੁੱਕੜਾਂ ਵਾਲੇ ਰੋਡ ਤੇ, ਅਜਨਾਲੇ ਵਾਲੇ ਰੋਡ ਤੇ ਚੜ੍ਹ ਜਾਣਾ ਇਹ ਰੋਡ। ਹਾਂਜੀ ਦੋਸਤੋ, ਆ ਹੁਣ ਅਸੀਂ ਤੇੜੇ ਲਾਗੇ ਪਹੁੰਚ ਚੁੱਕੇ ਆ। ਸੈਂਸਰਾ ਲੰਘੇ ਆ ਤੇ ਤੇੜੇ ਲਾਗੇ ਪਹੁੰਚ ਚੁੱਕੇ ਆ, ਤੇ ਇਸ ਤੋਂ ਬਾਅਦ ਜਿੱਦਾਂ ਡਿਆਲ ਆ, ਫਿਰ ਨਾਨੋ ਸੁਧਾਰ, ਕੁੱਕੜਾਂ ਵਾਲੇ ਤੋਂ, ਕੁੱਕੜਾਂ ਵਾਲੇ ਥਾਣੀ ਆਏ ਆ। ਤੇ ਬਾਕੀ ਹੌਲੀ ਹੌਲੀ ਜਾ ਰਹੇ ਆ, ਕੋਈ ਜ਼ਿਆਦਾ ਨਹੀਂ ਆਪਾਂ ਨੂੰ ਕਾਹਲੀ। ਤੇ ਹੋਰ ਸੁਣਾਓ ਗੱਲਾਂ ਬਾਤਾਂ ਦੋਸਤੋ, ਠੀਕ ਠਾਕ ਜੇ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਵੀਡੀਓ ਆਪਣੀਆਂ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਕੁਛ ਨਹੀਂ ਹੁੰਦਾ, ਤਾਂ ਜੋ ਅਸੀਂ ਇਸੇ ਤਰ੍ਹਾਂ ਹੀ ਤੁਹਾਡੇ ਲਈ ਵੀਡੀਓ ਲਿਆਉਂਦੇ ਰਹੀਏ।
ਨਾਲੇ ਮੈਨੂੰ ਸ਼ੇਅਰ ਕਰ।
ਹਾਂਜੀ ਦੋਸਤੋ, ਆਹ ਵੀ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣ ਰਿਹਾ ਏ। ਨਾਨੋਕੇ ਪਹੁੰਚ ਚੁੱਕੇ ਹਾਂ ਅਸੀਂ, ਪਿੰਡ ਨਾਨੋਕੇ। ਤੇ ਉਹ ਮੈਨੂੰ ਲੱਗਦਾ ਨੂਰ ਜੀ ਖਲੋਤੇ ਨੇ ਤੇ ਸਾਨੂੰ ਅੱਗੋਂ ਪਿਕ ਅਪ ਕਰਨ। ਤੇ ਹਾਂ, ਬਿਲਕੁਲ ਉਹ ਖਲੋਤੇ। ਕਿਉਂਕਿ ਕਿਸੇ ਵੇਲੇ ਉਹ ਆਪਾਂ ਮਤਲਬ ਕਿ ਰਸਤੇ ਚੇਂਜ ਹੋ ਜਾਂਦੇ, ਕਈ ਕੁਛ ਚੇਂਜ ਹੋ ਜਾਂਦਾ, ਤੇ ਜਦੋਂ ਆਪਾਂ ਥੋੜ੍ਹਾ ਦੇਰ ਬਾਅਦ ਆਉਂਦੇ ਤੇ ਖਿਆਲ ਨਹੀਂ ਰਹਿੰਦਾ, ਉਹਦਾ ਕਰਕੇ। ਤੇ ਮਤਲਬ ਕਿ ਆਵੇ ਆਪਾਂ ਬਸ ਕੁਝ ਹੀ ਪਲਾਂ 'ਚ ਉਹਨਾਂ ਦੇ ਘਰ ਪਹੁੰਚੇ। ਨੂਰੀ। ਦੋਸਤੋ, ਅਸੀਂ ਜਦੋਂ ਉੱਥੋਂ ਹੋ ਆਏ ਸੀ ਨਾਨੋਕੇ ਸੁਧਾਰ ਤੋਂ, ਤੇ ਹੁਣ ਆ ਗਿਆ ਮੱਧੂ ਛਾਂਗਾ। ਇਹ ਗੁਰਦੁਆਰਾ ਮਨਸਾ ਪੂਰਨ ਆ ਤੇ ਇੱਧਰਲੀ ਸਾਈਡ ਤੇ ਹੁਣ ਆ ਤੇ ਅਸੀਂ ਉੱਥੇ ਚਲੋ ਬੈਠੇ, ਗੱਲਾਂ ਬਾਤਾਂ ਕੀਤੀਆਂ ਨਾਨੋਕੇ ਸੁਧਾਰ ਤੇ ਸਾਰੇ ਫੈਮਿਲੀ ਚਲੋ ਵਧੀਆ ਮਤਲਬ ਕਿ ਅਸੀਂ ਗੱਲਾਂ ਬਾਤਾਂ ਕੀਤੀਆਂ। ਦੋਸਤੋ, ਅਸੀਂ ਨਾਨੋਕੇ ਸੁਧਾਰ ਬੈਠੇ ਤੇ ਕਾਫੀ ਗੱਲਾਂ ਬਾਤਾਂ ਕੀਤੀਆਂ, ਹੁਣ ਉੱਥੋਂ ਆ ਗਏ ਆ ਜੀ। ਤੇ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਛਾਂਗੇ ਦੀ ਧਰਤੀ ਆ, ਇਹ ਫਤਿਹਗੜ੍ਹ ਚੂੜੀਆਂ ਦੇ ਬਿਲਕੁਲ ਪਾਸ ਪੈ ਜਾਂਦਾ ਹੈ। ਤੇ ਇੱਥੇ ਸਾਡੇ ਮਾਸੀ ਜੀ ਆ ਤੇ ਉੱਥੇ ਸਾਡੇ ਮਾਮਾ ਜੀ ਦੇ ਬੇਟੀ ਸੀ ਜਿੱਥੇ ਨਾਨੋਕੇ ਸੁਧਾਰ ਤੋਂ ਆਏ ਆ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਹੁਣ ਮਾਸੀ ਜੀ ਹੋਣਾਂ ਦੇ ਘਰ ਦੇ। ਹਾਂਜੀ ਦੋਸਤੋ, ਹੋਰ ਸੁਣਾਓ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਆ ਮੱਧੂ ਛਾਂਗੇ ਮਾਸੀ ਜੀ ਘਰ ਤੇ ਉਹ ਪਿੱਛੇ ਸਾਰੀ ਫੈਮਿਲੀ ਖਲੋਤੀ ਆ, ਮਾਸੜ ਜੀ ਨੀ ਤੇ ਮਾਸੀ ਦਾ ਬੇਟਾ ਉਹ ਦਰਵਾਜ਼ੇ ਲਾਗੇ। ਤੇ ਮਤਲਬ ਕਿ ਹੁਣ ਇੱਥੋਂ ਬਸ ਚਾਲੇ ਪਾਉਣ ਲੱਗੇ ਆ ਤੇ ਬਾਕੀ ਦੂਸਰੇ ਮਾਸੀ ਜੀ ਘਰ ਹੁਣ ਜਾਂਦੇ ਆ ਤੇ ਫਿਰ ਇੱਥੋਂ ਪਿੰਡ ਜਾ ਕੇ ਤੇ ਫਿਰ ਮਤਲਬ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ। ਹਾਂਜੀ ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਮਤਲਬ ਕਿ ਹੁਣ ਘਰ ਤੇ ਇਹ ਮਾਸੀ ਜੀ ਨੀ ਆ, ਪਿੱਛੇ ਮਾਸੜ ਜੀ ਨੀ ਆ, ਵੀਰ ਜੀ ਨੀ ਤੇ ਮਾਸੀ ਦੇ ਬੇਟੇ, ਤੇ ਹੁਣ ਮਤਲਬ ਕਿ ਜਾ ਰਹੇ ਹਾਂ।
ਤੁਹਾਨੂੰ ਦਿੱਤੇ ਹੀ ਨਹੀਂ ਤੇ ਦਿੱਤੇ
ਤੇ ਬਾਕੀ ਹੁਣ ਜਾ ਕੇ ਗੱਲਬਾਤ ਕਰਦੇ ਆਂ। ਤੇ ਹੋਰ ਸੁਣਾਓ ਤੁਸੀਂ ਗੱਲਾਂ ਬਾਤਾਂ। ਦੋਸਤੋ, ਵੀਡੀਓ ਆਪਣੀ ਸ਼ੇਅਰ ਕਰ ਦਿਆ ਕਰੋ, ਤਾਂ ਅਸੀਂ ਇਸੇ ਤਰ੍ਹਾਂ ਹੀ ਤੁਹਾਡੇ ਲਈ ਵੀਡੀਓ ਲਿਆਉਂਦੇ ਰਹੀਏ ਤੇ ਤੁਸੀਂ ਸਾਨੂੰ ਮਤਲਬ ਕਿ ਸਪੋਰਟ ਕਰੋਗੇ ਤੇ ਅਸੀਂ ਤੁਹਾਨੂੰ ਕਈ ਕੁਛ ਵਿਖਾਵਾਂਗੇ ਜਾਵਾਂਗੇ। ਹਾਂਜੀ ਦੋਸਤੋ, ਇਹ ਰੋਡ ਆ ਜੀ ਘੁੱਕੇ ਵਾਲੀ ਵਾਲਾ, ਉਹ ਮਤਲਬ ਕਿ ਸੌਰੀ, ਇਹ ਰੋਡ ਆ ਫਤਿਹਗੜ੍ਹ ਚੂੜੀਆਂ ਤੋਂ ਜਿਹੜਾ ਕੁੱਕੜਾਂ ਵਾਲੀ ਨੂੰ ਜਾਂਦਾ, ਗੁਰੂ ਕੇ ਬਾਗ ਵਾਲਾ। ਇਸ ਰੋਡ ਤੇ ਅਸੀਂ ਹੁਣ ਵਾਪਸੀ ਕਰ ਚੁੱਕੇ ਹਾਂ ਜੀ, ਹੁਣ ਇੱਥੇ ਚੜ੍ਹ ਗਏ ਹਾਂ ਰੋਡ ਤੇ। ਤੇ ਹੁਣ ਆਪਾਂ ਪਿੰਡ ਨੂੰ ਜਾ ਰਹੇ ਹਾਂ। ਇਸੇ ਰਸਤੇ ਦੇ ਵਿੱਚ ਆਪਣੇ ਮਾਮਿਆਂ ਦਾ ਡੇਰਾ ਆਉਂਦਾ, ਪਰ ਉਹ ਹੁਣ ਫੇਰ ਕਿਸੇ ਦਿਨ ਆਵਾਂਗੇ ਤੇ ਉਹ ਜ਼ਿਆਦਾ ਟਾਈਮ ਬਵਾਂਗੇ। ਤੇ ਇੱਥੇ ਗੁਰੂ ਕਾ ਬਾਗ ਬੜੀ ਪਵਿੱਤਰ ਜਗ੍ਹਾ ਵਾ। ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਇਹਦਾ ਮਹਾਰਾਜਿਆਂ ਦੇ ਚਰਨ ਪਏ ਆ ਇਸ ਧਰਤੀ ਤੇ, ਬੜੀ ਪਵਿੱਤਰ ਧਰਤੀ ਆ ਗੁਰੂ ਕੇ ਬਾਗ ਦੀ। ਤੇ ਅਸੀਂ ਹੁਣ ਉੱਥੋਂ ਵਾਪਸੀ ਕਰ ਲਈ ਆ ਜੀ। ਇਸ ਤੋਂ ਬਾਅਦ 'ਚ ਅਸੀਂ ਸ਼੍ਰੀ ਦਰਬਾਰ ਸਾਹਿਬ ਜਾ ਕੇ ਨਤਮਸਤਕ ਹੋਵਾਂਗੇ, ਮੈਂ ਤੇ ਆਹ ਮੇਰਾ ਫਰੈਂਡ ਰੋਸ਼ਨ, ਤੇ ਅਸੀਂ ਇਹਨਾਂ ਨੂੰ ਘਰ ਪਿਕ ਕਰਕੇ, ਉਤਾਰ ਕੇ ਫੈਮਿਲੀ ਨੂੰ, ਫਿਰ ਅਸੀਂ ਦਰਬਾਰ ਸਾਹਿਬ ਜਾਵਾਂਗੇ। ਹਾਂਜੀ, ਇਹ ਰੋਡ ਆ ਗੁਰਦੁਆਰਾ ਮੋਰਚਾ ਸਾਹਿਬ ਆਉਂਦੇ ਅੱਗੇ, ਤੇ ਇਹ ਰੋਡ ਇਹ ਅਜਨਾਲੇ ਤੋਂ ਜਿਹੜਾ ਅੰਮ੍ਰਿਤਸਰ ਜਾਣ ਡਿਆ, ਬਹੁਤ ਸੋਹਣਾ ਰੋਡ ਬਣ ਗਿਆ। ਇੱਥੇ ਅਗਲੇ ਪਾਸੇ ਕਲੋਨੀਆਂ ਕੱਟੀਆਂ ਗਈਆਂ, ਸ਼ਿਵਾ ਕਲੋਨੀ ਇੱਕ ਹੋਰ ਆ, ਲੈ ਵੀ ਤਰੱਕੀ ਬੜੀ ਛੇਤੀ ਕਰ ਗਈਆਂ। ਹੁਣ ਅੱਜ ਦਾ ਰੇਟ, ਸਟਾਰਟਿੰਗ ਦਾ ਰੇਟ ਤੇ ਅੱਜ ਦੇ ਰੇਟ 'ਚ ਬੜਾ ਫਰਕ ਹੈ ਕਲੋਨੀਆਂ ਦਾ। ਤੇ ਆਪਾਂ ਵੀ ਚਲੋ ਪਲਾਟ ਸ਼ਲਾਟ ਲਵਾਂਗੇ, ਫਿਰ ਲਵਾਂਗੇ, ਕੋਈ ਨਹੀਂ। ਹੋਰ ਸੁਣਾਓ ਗੱਲਾਂ ਬਾਤਾਂ। ਹੁਣ ਆਪਾਂ ਇੱਥੋਂ ਮੁੜਨਾ ਵਾ, ਆਹ ਕਲੋਨੀਆਂ ਬਹੁਤ ਸੋਹਣੀਆਂ ਬਣੀਆਂ। ਇੱਥੇ ਆਪਾਂ ਝੰਡੇ ਕੱਢਣੇ ਕਲੋਨੀਆਂ।
ਆਹ ਸਾਡੇ ਨੰਗਲ ਵੀ ਲੰਘਣਾ ਸਾਡੀ ਨਾਨੀ ਹੁਣਾਂ ਦਾ।
ਹਾਂ, ਨੰਗਲ ਸਾਡੀ ਨਾਨੀ ਹੁਣਾਂ ਦਾ ਪਿੰਡ ਆ। ਨਾਨੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵਾਰਸ? ਛੇਤੀ ਦੱਸੋ।
ਨਾਨੀ ਨੂੰ ਕਹਾਂਗੇ ਸੰਡੇ ਨੂੰ ਆਵਾਂਗੇ।
ਹਾਂ, ਵੈਰੀ ਗੁੱਡ।
ਪਾਪਾ ਖੜਨ ਨਹੀਂ ਦੇ ਪਰ।
ਆਹ ਸ਼ਿਵਾ ਕਲੋਨੀ ਆ, ਵੇਖੋ ਕਿੱਡੀ ਸੋਹਣੀ ਬਣ ਗਈ। ਤੇ ਇਹ ਤੋਲੇ ਨੰਗਲ ਨੂੰ ਆ ਵੀ ਅਸੀਂ ਮੁੜਨ ਲੱਗੇ ਹੁਣ। ਬਹੁਤ ਸੋਹਣੀ, ਝੱਟ ਹੀ ਤਰੱਕੀ ਕਰ ਗਈ ਥੋੜ੍ਹੇ ਸਮੇਂ 'ਚ ਹੀ ਕਲੋਨੀ। ਹੁਣ ਰੇਟ ਅੱਜ ਦੇ ਅਸਮਾਨਾਂ ਨੂੰ ਛੂਹਣ ਡਿਆ।
ਤੋਲਾ ਨੰਗਲ ਤੇ ਹੁਣ ਆਇਆ ਏ। ਉਹ ਤੋਲਾ ਨੰਗਲ।
ਲੈ ਤੁਸੀਂ ਫੋਨ ਬੰਦ ਹੀ ਕਰ। ਦੋਸਤੋ, ਆਹ ਕੁੱਤਾ ਮੇਰਾ ਇਰਾਦਾ ਲੈ ਜਾਈਏ, ਛੋਟਾ ਜਿਹਾ, ਸੋਹਣਾ ਲੱਗਦਾ, ਪਰ ਉਹ ਕੁੱਤੀ ਵੱਲ ਇੱਧਰ ਵੀ ਆਉਂਦਾ ਤੇ ਕੁੱਤੀ ਵੱਲ ਵੀ ਵੇਂਹਦਾ ਈ ਵੀ ਮਾਂ ਦੀ ਇਜਾਜ਼ਤ ਜਿੱਦਾਂ ਲੈਣ ਡਿਆ ਵੀ ਮੈਂ, ਮਤਲਬ ਕਿ ਉਹਦਾ ਇਰਾਦਾ ਵੀ ਉਹ ਭੱਜ ਗਿਆ ਈ ਹੁਣ, ਵੀ ਮਾਂ ਤੋਂ ਵੀ ਡਰਦਾ ਜਿੱਦਾਂ ਨਾ ਗਾਂਹ ਨਹੀਂ ਆਉਂਦਾ। ਕੁਰ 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 ਕੁਰ, ਆ ਜਾ।
ਆ ਜਾ। ਕੁਰ ਕੁਰ। ਆਵੇ ਮਾਂ ਤੋਂ ਡਰਦਾ ਵੀ ਨਾਲ ਹੀ ਆ ਗਈ ਉਸੇ ਵੇਲੇ ਤੇ ਉਹ ਵੜ ਗਿਆ ਈ ਕੁੱਤਾ। ਉਹ ਰੋਟੀ ਰਾਟੀ ਪਾ ਦਿੰਦੇ ਨੇ ਨਾ। ਦੋਸਤੋ, ਕੀ ਹਾਲ ਚਾਲ ਆ? ਅਸੀਂ ਨਾ ਇੱਥੋਂ ਮੱਧੂ ਛਾਂਗੇ ਤੋਂ ਆ ਗਏ ਹਾਂ, ਫਤਿਹਗੜ੍ਹ ਚੂੜੀਆਂ ਤੋਂ, ਤੇ ਹੁਣ ਅਸੀਂ ਜਾ ਰਹੇ ਹਾਂ ਸ਼੍ਰੀ ਦਰਬਾਰ ਸਾਹਿਬ। ਤੇ ਆ ਵੇਖੋ ਰੋਸ਼ਨ ਜੀ, ਤੇ ਅਸੀਂ ਬਸ ਆਵੇ ਆ ਖਾਲਸਾ, ਮਤਲਬ ਕਿ ਗੁਰਮੁਖੀ ਤੇ ਪੰਜਾਬ ਦਾ ਨਕਸ਼ਾ ਦੋਸਤੋ, ਆ ਜ਼ਿਲ੍ਹੇ ਆ ਸਾਰੇ, ਤੇ ਬਹੁਤ ਸੋਹਣਾ ਲੱਗਦਾ ਇਹ ਕੰਮ। ਤੇ ਅਸੀਂ ਆ ਵੀ ਜਾ ਰਹੇ ਹਾਂ। ਸਦਰ ਤੋਂ ਅਸੀਂ ਤੇਲ ਪਵਾਇਆ ਤੇ ਹੁਣ ਸਿੱਧੀ ਪਾਰਕਿੰਗ 'ਚ ਗੱਡੀ ਲੱਗੂਗੀ ਜਾ ਕੇ ਦਰਬਾਰ ਸਾਹਿਬ ਦੀ। ਤੇ ਥੋੜ੍ਹਾ ਜਿਹਾ ਹਨੇਰਾ ਵਾ ਤੇ ਉਹਦੇ ਕਰਕੇ ਨਾ ਫੋਟੋ ਨਹੀਂ ਸਾਫ਼ ਆ ਰਹੀ। ਤੇ ਬਾਬਾ ਜੀ ਦਰਸ਼ਨ ਦਾ ਬਸ ਬੰਦੇ ਦਾ ਇਰਾਦਾ ਹੋਣਾ ਚਾਹੀਦਾ। ਹਾਂਜੀ ਦੋਸਤੋ, ਪਹੁੰਚ ਚੁੱਕੇ ਹਾਂ ਅਸੀਂ ਸ਼੍ਰੀ ਦਰਬਾਰ ਸਾਹਿਬ ਤੇ ਉਹ ਸਾਹਮਣੇ ਸਰਾਂ ਤੇ ਉਹ ਸਾਹਮਣੇ ਥੱਲੇ ਗੁਰਦੁਆਰਾ ਸਾਹਿਬ ਆ। ਤੇ ਇੱਧਰ ਵੀ ਸਾਰੇ ਤੇ ਇਹ ਪਾਰਕਿੰਗ ਹੈ ਜਿਹੜੀ ਇੱਧਰ ਹੈ, ਪਾਰਕਿੰਗ 'ਚ ਗੱਡੀ ਬਸ ਜਮ੍ਹਾਂ ਕਰਾਉਣ ਲੱਗੇ ਆ। ਤੁਹਾਨੂੰ ਦਰਸ਼ਨ ਕਰਾਉਂਦੇ ਦਰਬਾਰ ਸਾਹਿਬ ਦੇ, ਸਾਡੇ ਨਾਲ ਜੁੜੇ ਰਹਿਣਾ ਜੀ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਹੁਣ ਆ ਚੁੱਕੇ ਹਾਂ ਸ਼੍ਰੀ ਦਰਬਾਰ ਸਾਹਿਬ ਤੇ ਇੱਥੇ ਹੁਣ ਆਪਾਂ ਦਰਸ਼ਨ ਦੀਦਾਰੇ ਕਰਦੇ ਹਾਂ। ਗੱਡੀ ਅਸੀਂ ਪਾਰਕ ਕਰਤੀ ਹੈ, ਜਿਹੜੀ ਪਾਰਕਿੰਗ ਦੂਸਰੀ ਜਿਹੜੇ ਪੁਲ ਦੇ ਉੱਤੋਂ ਦੀ ਆਈਦਾ ਨਾ, ਆਹ ਪਾਰਕਿੰਗ ਹੈ ਇੱਧਰ। ਤੇ ਆਹ ਮੂਰਤੀਆਂ ਜਿਹੜੀਆਂ ਇੱਥੇ ਲੱਗੀਆਂ ਨਾ, ਬਹੁਤ ਸੋਹਣਾ ਰਾਤ ਦਾ ਵਿਊ ਆਉਂਦਾ ਜੀ। ਤੇ ਦੋਸਤੋ, ਇੱਕ ਵਾਰ ਤੁਹਾਨੂੰ ਅਸੀਂ ਫੇਰ ਕਹਿੰਦੇ ਆ ਕਿ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰਿਆ ਕਰੋ। ਸਾਡੇ ਨਾਲ ਅੱਜ ਰੋਸ਼ਨ ਜੀ ਤੇ ਉਹ LED ਦੇ ਪਿੱਛੋਂ ਰੋਸ਼ਨੀ ਆ ਰਹੀ ਹੈ। ਸਾਡੇ ਨਾਲ ਰੋਸ਼ਨ ਜੀ ਤੇ ਅਸੀਂ ਦੋਵੇਂ ਹੀ ਆਏ ਆ ਜੀ ਦਰਬਾਰ ਸਾਹਿਬ ਦਰਸ਼ਨ ਕਰਨ। ਤੇ ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਲਾਈਕ ਕਰਿਆ ਕਰੋ। ਜਦੋਂ ਸਪੋਰਟ ਹੁੰਦੀ ਆ ਤੇ ਫੇਰ ਹੀ ਦਿਲ ਕਰਦਾ ਕਿ ਆਪਾਂ ਹੋਰ ਵੀਡੀਓ ਬਣਾਈਏ, ਅਪਲੋਡ ਕਰੀਏ ਅਤੇ ਹੋਰ ਮਤਲਬ ਕਿ ਜਗ੍ਹਾਵਾਂ ਦੇ ਦਰਸ਼ਨ ਕਰਾਈਏ ਸੰਗਤ ਨੂੰ। ਤੇ ਜਦੋਂ ਰਿਸਪੌਂਸ ਨਹੀਂ ਮਿਲਦਾ ਤੇ ਫਿਰ ਦਿਲ ਵੀ ਨਹੀਂ ਕਰਦਾ। ਅਸੀਂ ਵਾਰ-ਵਾਰ ਕਹਿੰਦੇ, ਵਾਰ-ਵਾਰ ਪਤਾ ਨਹੀਂ ਕਿਉਂ ਕਹਿਣਾ ਪੈਂਦਾ। ਸਗੋਂ ਆਪਣੇ ਪੰਜਾਬੀ ਭਰਾ ਭੈਣਾਂ ਮਤਲਬ ਕਿ ਇਹਨਾਂ ਦੇ ਪੂਰੀ ਫੁੱਲ ਸਪੋਰਟ ਕਰਨੀ ਚਾਹੀਦੀ ਹੈ ਤੇ ਕਿ ਆਪਣੀ ਕਮਿਊਨਿਟੀ ਨੇ ਸਪੋਰਟ ਕਰਨੀ ਹੁੰਦੀ ਹੈ। ਤੇ ਪਰ ਥੋੜ੍ਹੀ ਤਰਾਸਦੀ ਵਾਲੀ ਗੱਲ ਆ, ਊਟ ਪਟਾਂਗ ਵੀਡੀਓ ਉਹਨਾਂ ਨੂੰ, ਊਟ ਪਟਾਂਗ ਵੀਡੀਓ ਨੂੰ ਬਹੁਤ ਸਪੋਰਟ ਮਿਲਦੀ ਆ, ਝੱਟ ਵਾਇਰਲ ਹੋ ਜਾਂਦੀਆਂ। ਤੇ ਜਿਹੜੀ ਕੋਈ ਚੱਜ ਦੀ ਵੀਡੀਓ ਹੁੰਦੀ ਆ, ਉਹ ਬੜਾ ਸਮਾਂ ਲੈਂਦੀ ਆ। ਤੇ ਚਲੋ ਜੀ, ਹੁਣ ਗੁਰੂ ਘਰ ਦੇ ਦਰਸ਼ਨ ਕਰਦੇ ਆ। ਆਹ ਸਾਰੀਆਂ ਮਾਰਕੀਟਸ, ਰਾਤ ਦਾ ਵਿਊ ਆ। 8:30 ਦਾ ਟਾਈਮ ਹੋ ਗਿਆ ਰਾਤ। ਅਸੀਂ ਆਖਿਆ ਚੱਲ ਦਰਸ਼ਨ ਦੀਦਾਰੇ ਕਰ ਆਉਂਦੇ ਆ। ਅੱਜ ਅਸੀਂ ਗਏ ਫਤਿਹਗੜ੍ਹ ਚੂੜੀਆਂ ਵਾਲੇ ਮਾਸੀ ਜੀ ਹੋਰਾਂ ਕੋਲ ਤੇ ਇੱਕ ਦੀਦੀ ਆ ਸਾਡੇ ਨਾਨੋਕੇ ਸੁਧਾਰ। ਤੇ ਬਾਕੀ ਦਰਸ਼ਨ ਕਰ ਰਹੇ ਆ ਜੀ ਤੇ ਚੱਲੇ ਆ ਹੁਣ ਦਰਸ਼ਨ ਕਰਨ ਤੇ ਤੁਹਾਡੇ ਨਾਲ ਬਾਅਦ ਚ ਗੱਲਬਾਤ ਕਰਦੇ ਆ ਜੀ। ਜੁੜੇ ਰਹਿਣਾ ਸਾਡੇ ਨਾਲ। ਹਾਂਜੀ ਦੋਸਤੋ, ਅਸੀਂ ਬਿਲਕੁਲ ਨਜ਼ਦੀਕ ਆ ਗਏ ਆ ਤੇ ਰੌਣਕਾਂ ਤੁਸੀਂ ਦੇਖ ਸਕਦੇ ਹੋ। 8:30 ਤੋਂ 9 ਵਜੇ ਦਾ ਟਾਈਮ ਹੋ ਗਿਆ, ਪੂਰੀਆਂ ਰੌਣਕਾਂ ਤੇ ਆ ਮਾਰਕੀਟਸ ਓਪਨ ਆ ਅਤੇ ਟੂਰਿਸਟ ਬਹੁਤ ਆਉਂਦੇ ਆ ਤੇ ਉਹ ਨਾਈਟ ਟਾਈਮ ਜ਼ਿਆਦਾ ਨਿਕਲਦੇ ਆ ਕਈ ਤੇ ਹੋਟਲ 'ਚ ਠਹਿਰੇ ਹੁੰਦੇ ਆ ਤੇ ਮਤਲਬ ਕਿ ਫਿਰ ਕੋਈ ਸ਼ਾਪਿੰਗ ਕਰਦਾ, ਕੋਈ ਇੱਧਰ ਰੌਣਕਾਂ ਦੇਖਦਾ। ਤੇ ਬਾਕੀ ਚਲੋ ਹੋਰ ਵੀ ਕੀ ਹਾਲ ਚਾਲ ਸਾਰਿਆਂ ਦਾ? ਆਸ ਕਰਦੇ ਆ ਕਿ ਤੁਸੀਂ ਸਾਰੇ ਠੀਕ ਹੋਵੋਗੇ। ਇਹ ਸਾਡੇ ਨਾਲ ਸਾਡੀਆਂ ਸੱਜੀਆਂ ਬਾਹਾਂ ਰੋਸ਼ਨ ਜੀ ਤੇ ਇਹ ਸਾਡੇ ਭਰਾ ਵਾ ਤੇ ਜੁੜੇ ਰਹਿਣਾ ਇਹਨਾਂ ਨਾਲ ਵੀ। ਰਾਤ ਦਾ ਵਿਊ ਕੁਛ ਦਿਨ ਨਾਲੋਂ ਨਾ ਬਹੁਤ ਮਤਲਬ ਕਿ ਵਧੀਆ ਵਿਊ ਹੁੰਦਾ ਤੇ ਇੱਕ ਥੋੜਾ ਜਿਹਾ ਮੌਸਮ ਦਾ ਵੀ ਫਰਕ ਹੁੰਦਾ। ਰਾਤ ਹੁਣ ਨਾ ਧੁੱਪਾਂ ਜਿਹੀਆਂ ਬੜੀਆਂ ਜਦੋਂ ਲੱਗਦੀਆਂ ਤੇ ਉਦੋਂ ਦਿਨੇ ਗਰਮੀ ਮਹਿਸੂਸ ਕਰਦੀ ਸੰਗਤ। ਤੇ ਆ ਵੀ ਹੁਣ ਕਿੰਨੀਆਂ ਰੌਣਕਾਂ ਇੱਥੇ, ਸਾਰੇ ਬਾਹਰ ਨਿਕਲਦੇ ਆ, ਟੂਰਿਸਟ ਬੜਾ ਆਉਂਦਾ, ਸਾਰਾ ਟੂਰਿਸਟ ਹੀ ਆ ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਹੋਰ ਵੀ ਇੱਥੇ ਸਭ ਟੂਰਿਸਟ ਆ ਤੇ ਕਿਉਂਕਿ ਆਪਣੇ ਇੱਥੇ ਮਾਰਕੀਟਸ ਬਣੀਆਂ, ਮਾਰਕੀਟ ਇਹ ਆਸ ਹੁੰਦੀ ਆ ਕਿ ਕੋਈ ਆਵੇ ਸਾਡੇ ਤੋਂ ਸਮਾਨ ਖਰੀਦੇ। ਤੇ ਦਰਬਾਰ ਸਾਹਿਬ ਆ ਚੁੱਕੇ ਆ ਜੀ, ਉਹ ਦਰਸ਼ਨੀ ਡਿਉਢੀ ਆ, ਇੱਥੇ ਐਂਟਰਸ ਆ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ। ਤੇ ਵਿਊ ਬਹੁਤ ਸੋਹਣਾ ਇਸ ਵੇਲੇ ਦਾ ਹੁੰਦਾ ਸੰਗਤ ਜੀ। ਇੱਥੇ ਥੋੜੀ ਜਿਹੀ ਨਾ ਲਾਈਟਿੰਗ ਘਟ ਗਈ ਆ, ਲਾਈਟਿੰਗ ਨਾ ਫਿਰ ਥੋੜਾ ਜਿਹਾ। ਆਹ ਸਾਰੀਆਂ ਮਾਰਕੀਟਸ ਤੇ ਸਾਰੀਆਂ ਇੱਕੋ ਜਿਹੀ ਸੇਮ ਸੇਮ ਬਣੀਆਂ ਤੇ ਇਹਦੇ ਅੰਦਰ ਵੀ ਮਾਰਕੀਟ ਅੰਦਰ ਹੈਗਾ ਵਾ ਵੀ ਇਹਦੇ ਸਾਰਾ ਨਾ ਜਿੱਦਾਂ ਘੰਟਾ ਘਰ ਮਾਰਕੀਟ ਹੈ ਇਹ। ਤੇ ਅੰਦਰ ਮਤਲਬ ਕਿ ਕੜੇ, ਕਿਰਪਾਨਾਂ, ਰੁਮਾਲਾ ਸਾਹਿਬ ਤੇ ਖੜਨੀਆਂ ਹੋਣ, ਉਹਦੇ ਚੱਕਰ ਦੇ ਵਿੱਚ ਸਾਰੀਆਂ ਮਾਰਕੀਟਸ ਬਣੀਆਂ ਤੇ ਤੁਸੀਂ ਇੱਥੇ ਸ਼ਾਪਿੰਗ ਕਰ ਸਕਦੇ ਹੋ। ਆਹ ਸਭ ਤੋਂ ਪਹਿਲਾਂ ਇੱਥੇ ਮੰਦਿਰ ਆਉਂਦਾ ਤੇ ਮੰਦਿਰ ਦੇ ਨਾਲ ਹੀ ਇੱਥੇ ਦਰਬਾਰ ਸਾਹਿਬ ਆ, ਮੇਰੇ ਸਾਹਿਬ ਦਾ ਘਰ ਆ, ਉਹ ਆ ਗਿਆ ਸਾਹਮਣੇ। ਸੰਗਤ ਜੀ ਦਰਸ਼ਨ ਕਰੋ। ਹਾਂਜੀ ਦੋਸਤੋ, ਅਸੀਂ ਸ੍ਰੀ ਦਰਬਾਰ ਸਾਹਿਬ ਵਿਖੇ ਆ ਗਏ ਹਾਂ ਤੇ ਤੁਸੀਂ ਦੇਖ ਰਹੇ ਹੋ ਆਹ ਬੁੰਗੇ ਰਾਮਗੜੀਆ ਤੇ ਆਹ ਡਿਉਰੀ ਤੇ ਇੱਧਰ ਲੰਗਰ ਹਾਲ ਆ। ਤੇ ਹੁਣ ਗੱਫਾ ਲਾਵਾਂਗੇ, ਇੱਕ ਇੱਕ ਦੋ ਦੋ ਛਕਾਂਗੇ ਤੇ ਫਿਰ ਆਪਾਂ ਚਾਹ ਦੇ ਗੱਫੇ ਲਾ ਕੇ ਤੇ ਫਿਰ ਦਰਸ਼ਨ ਕਰ। ਤੇ ਕੋਈ ਨਹੀਂ, ਸਾਡੇ ਨਾਲ ਜੁੜੇ ਰਹਿਣਾ, ਦਰਸ਼ਨ ਜ਼ਰੂਰ ਤੁਹਾਨੂੰ ਕਰਾਵਾਂਗੇ। ਤੇ ਨੇ ਬੁੰਗਾ ਰਾਮਗੜੀਆ ਤੇ ਆਹ ਲੰਗਰ ਆ ਸੰਗਤ ਜੀ।
ਤੇ ਬੁੰਗੇ ਇਸ ਟਾਈਮ ਵੇਲੋ ਕਿੰਨੇ ਸੋਹਣੇ ਲੱਗਦੇ ਆ, ਹਨਾ। ਤੇ ਆਹ ਡਿਉਢੀ ਆ ਜਿਸ ਅੰਦਰ ਐਂਟਰ ਹੋਈਦਾ, ਆਹ ਸ਼੍ਰੀ ਦਰਬਾਰ ਸਾਹਿਬ ਆ। ਕਰੋ ਦਰਸ਼ਨ। ਕੋਈ ਨਹੀਂ, ਤੁਹਾਡੇ ਲਈ ਵੇਟ ਕਰੋ, ਕੋਈ ਵੀਡੀਓ ਹੁਣ ਥੋੜ੍ਹੇ ਕੁ ਦਿਨਾਂ ਨੂੰ ਮਸਾਲੇਦਾਰ ਜਿਹੀਆਂ ਲਿਆਵਾਂਗੇ, ਤੁਹਾਡਾ ਵਾਹਵਾ ਦਿਲ ਲੱਗਾ ਰਹੂਗਾ। ਆਹ ਵੀ ਲੰਗਰ ਛਕਣ ਜਾਂਦੇ ਹੁਣ ਇੱਧਰੋਂ ਆਪਾਂ। ਚਲੋ ਫਿਰ ਮਿਲਦੇ ਹਾਂ ਜੀ, ਸਤਿ ਸ੍ਰੀ ਅਕਾਲ ਜੀ। ਜੀ ਅਟੁੱਟ ਲੰਗਰ ਵਰਤ ਰਹੇ ਆ ਸ੍ਰੀ ਦਰਬਾਰ ਸਾਹਿਬ, ਸੰਗਤਾਂ ਲੰਗਰ ਛਕ ਰਹੀਆਂ। ਲੱਖਾਂ ਦੀ ਗਿਣਤੀ ਦੇ ਵਿੱਚ ਹਰ ਰੋਜ਼ ਸੰਗਤ ਆਉਂਦੀ ਹੈ ਤੇ ਗੁਰੂ ਦੇ ਘਰੋਂ ਲੰਗਰ ਛਕਦੀ ਹੈ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਜੋ ਲੰਗਰਾਂ ਦੀ ਸੇਵਾ ਸੰਗਤ ਜੀ, ਸਬਜ਼ੀ ਕੱਟਣ ਦੀ ਸੇਵਾ ਇੱਥੇ ਚੱਲ ਰਹੀ ਆ। ਸੰਗਤਾਂ ਬੜੇ ਤਨ ਮਨ ਦੇ ਨਾਲ ਇੱਥੇ ਸੇਵਾ ਨਿਭਾਉਂਦੀਆਂ ਹਨ ਤੇ ਸਾਰੀ ਇੱਥੇ ਜੋ ਅਟੁੱਟ ਲੰਗਰ ਵਰਤਦੇ ਹਨ ਸ੍ਰੀ ਦਰਬਾਰ ਸਾਹਿਬ ਵਿਖੇ, ਲੱਖਾਂ ਦੀ ਗਿਣਤੀ ਦੇ ਜਾ ਕੇ ਸੰਗਤ ਲੰਗਰ ਛਕਦੀ ਆ ਤੇ ਇਹ ਹਰ ਰੋਜ਼ ਸੰਗਤਾਂ ਆ ਕੇ ਇੱਥੇ ਸੇਵਾ ਨਿਭਾਉਂਦੀਆਂ ਹਨ ਕਟਿੰਗ ਦੀ। ਇੱਧਰ ਸੰਗਤ ਜੀ ਚਾਹ ਦੇ ਲੰਗਰ ਚੱਲਦੇ ਰਹਿੰਦੇ ਆ ਹਰ ਵਕਤ। ਇੱਧਰੋਂ ਕਵਲੇ ਲੈ ਕੇ ਤੇ ਕੈਂਡੀਆਂ ਦੇ ਵਿੱਚੋਂ ਚਾਹ ਪਵਾਈ ਦੀ ਆ, ਫਿਰ ਸੰਗਤ ਬਹਿ ਕੇ ਛਕਦੀ ਆ ਜੀ। ਸੰਗਤ ਜੀ, ਕਰੋ ਦਰਸ਼ਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ। ਵੇਖੋ ਕਿੰਨਾ ਸੋਹਣਾ ਸਥਾਨ ਲੱਗ ਰਿਹਾ ਸੰਗਤ ਜੀ। ਗੁਰੂ ਦੀ ਨਗਰੀ ਆ, ਸ੍ਰੀ ਰਾਮਦਾਸ ਜੀ ਦਾ ਘਰ ਆ। ਕਿਆ ਹੀ ਬਾਤਾਂ, ਕਿੰਨਾ ਸੋਹਣਾ ਸਥਾਨ ਲੱਗ ਰਿਹਾ ਸੰਗਤ ਜੀ। ਇਹ ਸੰਗਤ ਜੀ ਬਹੁਤ ਪਵਿੱਤਰ ਸਥਾਨ ਆ। ਗੁਰੂ ਰਾਮਦਾਸ ਜੀ ਦੀ ਇਸ ਥਾਂ ਤੇ ਅਪਰੰਪਾਰ ਕਿਰਪਾ। ਸੰਗਤ ਜੀ, ਗੁਰੂ ਰਾਮਦਾਸ ਜੀ ਨੇ ਮਹਾਰਾਜ ਨੇ ਆਪਣੇ ਹੱਥੀਂ ਇਹ ਸਥਾਨ ਬਣਾਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਥਾਂ ਤੇ ਸੇਵਾ ਕਰਦੇ ਰਹੇ। ਗੁਰੂ ਬਾਬਾ ਬੁੱਢਾ ਸਾਹਿਬ ਜੀ ਟੋਕਰੀ ਢੋਂਦੇ ਰਹੇ ਵੀ ਤੇ ਕਈ ਗੁਰੂ ਸਾਹਿਬਾਨ ਦੇ ਚਰਨ ਪਏ ਇਸ ਥਾਂ ਤੇ। ਬੜੀ ਭਾਗਾਂ ਵਾਲੀ ਤੇ ਪਵਿੱਤਰ ਜਗ੍ਹਾ ਸੰਗਤ ਜੀ। ਤੇ ਕੋਈ ਨੀਵਾਂ ਹੋ ਕੇ ਆਵੇ ਤੇ ਗੁਰੂ ਰਾਮਦਾਸ ਜੀ ਕਿਸੇ ਗੱਲ ਦੀ ਕਸਰ ਨਹੀਂ ਰਹਿਣ ਦਿੰਦੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਸੰਗਤ ਜੀ। ਸੰਗਤ ਜੀ, ਕਿੰਨਾ ਸੋਹਣਾ ਸਥਾਨ ਲੱਗ ਰਿਹਾ ਸੰਗਤ ਜੀ, ਕਿੰਨੀ ਮਹਾਰਾਜ ਦੀ ਮਿਹਰ ਹੈ ਜੀ। ਸੰਗਤ ਜੀ, ਅੱਜ ਬੁੱਧਵਾਰ ਦਾ ਦਿਹਾੜਾ ਤੇ ਸੰਗਤ ਵੇਖੋ ਕਿੰਨੀ ਮਹਾਰਾਜ ਦੀ ਮਿਹਰ ਆ। ਦਰਬਾਰ ਬਹੁਤ ਸੰਗਤ। ਸਾਹਮਣੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰੋ ਜੀ।
ਵਾਹਿਗੁਰੂ। ਸੰਗਤ ਜੀ, ਕਿੰਨਾ ਸੋਹਣਾ ਸਥਾਨ ਲੱਗ ਰਿਹਾ, ਕਿੰਨਾ ਸੋਹਣਾ ਵਿਊ ਆ ਰਿਹਾ। ਇਹ ਹੈ ਜੀ ਗੁਰੂ ਰਾਮਦਾਸ ਦਾ ਘਰ। ਸੰਗਤ ਜੀ, ਉਹ ਪਿੱਛੇ ਸਰਚ ਲਾਈਟ ਉਹ ਤੰਗ ਕਰਦੀ ਆ। ਬੁੰਗੇ ਰਾਮਗੜ੍ਹੀਆ। ਹਾਂਜੀ ਦੋਸਤੋ, ਆਪਾਂ ਕਰ ਲਿਆ ਦਰਸ਼ਨ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ। ਹੁਣ ਵਾਪਸੀ ਚਾਲੇ ਪਾਉਣ ਲੱਗੇ ਆ ਆਪਣੇ ਘਰ ਤੇ ਫਿਰ ਜਾ ਕੇ ਇੱਥੇ ਸਾਹਮਣੇ ਦੀਵਾਨ ਹਾਲ ਮੰਜੀ ਸਾਹਿਬ ਤੇ ਇੱਕ ਆਪਾਂ ਦੋਸਤੋ ਸ਼ਾਰਟ ਇਹ ਨਿਸ਼ਾਨ ਸਾਹਿਬ ਦਾ, ਉਹ ਮੰਜੀ ਹਾਲ ਦੀਵਾਨ ਹਾਲ ਦੇ ਬਿਲਕੁਲ ਨਜ਼ਦੀਕ ਨਿਸ਼ਾਨ ਸਾਹਿਬ ਆ। ਤੁਹਾਨੂੰ ਮੈਂ ਰਸਤਾ ਵੀ ਦੱਸ, ਇਹ ਆ ਦਰਬਾਰ ਸਾਹਿਬ ਆ, ਮੰਜੀ ਹਾਲ ਦੀਵਾਨ ਤੇ ਆਹ ਰਸਤਾ ਦੋਸਤੋ ਸਾਹਮਣੇ ਤੁਹਾਨੂੰ ਦੱਸਦਾ ਵਾਂ। ਆਹ ਰਸਤਾ ਦੋਸਤੋ ਜਿੱਥੇ ਨਿਸ਼ਾਨ ਸਾਹਿਬ ਮੌਜੂਦ ਹੈ, ਸ਼ਹੀਦ ਸਿੰਘਾਂ ਦਾ ਸੰਸਕਾਰ ਉੱਥੇ ਹੋਇਆ ਸੀ। ਇਹ ਰਸਤਾ ਜਾਂਦਾ ਨਾਲ ਹੀ ਪਰੇ ਬੈਕ ਸਾਈਡ ਤੇ। ਤੇ ਸ਼ਹੀਦ ਸਿੰਘਾਂ ਦਾ ਸੰਸਕਾਰ ਜਦੋਂ ਬਾਬਾ ਦੀਪ ਸਿੰਘ ਜੀ ਦੇ ਟਾਈਮ ਤੇ ਜੰਗਾਂ ਹੋਈਆਂ ਸੀ ਅਬਦਾਲੀ ਦੇ ਨਾਲ, ਜਿਹੜੇ ਜੰਗ ਦੇ ਵਿੱਚ ਯੋਧੇ ਸ਼ਹੀਦ ਹੋਏ, ਉਹਨਾਂ ਦਾ ਸੰਸਕਾਰ ਇੱਥੇ ਕੀਤਾ ਗਿਆ ਸੀ। ਬੜੀ ਭਾਗਾਂ ਵਾਲੀ ਤੇ ਪਵਿੱਤਰ ਧਰਤੀ ਆ। ਇੱਥੇ ਸੰਗਤ ਜੀ ਦਰਬਾਰ ਸਾਹਿਬ ਵੀ ਇੱਕ ਇੱਕ ਜਿੱਥੇ ਕਦਮ ਰੱਖਿਆ ਜਾਂਦਾ ਨਾ, ਉਹ ਖੂਨ ਨਾਲ ਲਗਭਗ ਆ, ਲਗਭਗ ਆ। ਇੰਨੀ ਭਾਗਾਂ ਵਾਲੀ ਧਰਤੀ ਆ। ਅਸੀਂ ਗੁਰੂ ਰਾਮਦਾਸ ਨਿਵਾਸ ਦੇ ਵਿੱਚ ਆਏ ਹਾਂ ਤੇ ਵੇਖੋ ਸੰਗਤ ਕਿੰਨੀ ਪਈ ਆ ਇੱਥੇ। ਅੱਗੇ ਉੱਤੇ ਚਾਨਣੀ ਦੀ ਛਾਂ ਕੀਤੀ ਹੈ ਤੇ ਸੰਗਤ ਤੁਸੀਂ ਦੇਖ ਸਕਦੇ ਹੋ। ਤੇ ਉਹ ਫਿਰ ਜਿਨ੍ਹਾਂ ਨੂੰ ਰੂਮ ਨਹੀਂ ਮਿਲਦੇ, ਉਹ ਵਿਚਾਰੇ ਫਿਰ ਜਿਹੜੇ ਦੂਸਰਾ ਦੂਰੋਂ ਦੁਰਾਡਿਓਂ ਆਏ ਜਾਂ ਵੀ ਇੱਦਾਂ, ਉਹ ਫਿਰ ਇੱਦਾਂ ਵਿਚਾਰੇ ਪੈ ਜਾਂਦੇ ਆ। ਤੇ ਉਹ ਰੂਮ ਫਿਰ ਕਿਸੇ ਵੇਲੇ ਜ਼ਿਆਦਾ ਜ਼ੋਰ ਹੁੰਦਾ ਨਾ, ਸੰਗਤ ਆਉਂਦੀ ਬੜੀ ਆ, ਉਹਦਾ ਕਰਕੇ ਬੁੱਕ ਹੁੰਦੇ, ਮਿਲਦੇ ਨਹੀਂ ਆ ਤੇ ਫਿਰ ਸੰਗਤ ਇੱਦਾਂ ਹੀ ਪੈ ਜਾਂਦੀ। ਆਹ ਵੇਖੋ ਜਿੱਦਾਂ ਸੰਗਤ ਪਈ ਸਾਡੇ ਪਿੱਛੇ। ਦੋਸਤੋ, 10 ਵਜੇ ਦਾ ਟਾਈਮ ਹੋ ਚੁੱਕਾ ਹੈ ਤੇ ਅਜੇ ਰੌਣਕਾਂ ਪੂਰੀਆਂ ਤੇ ਮਾਰਕੀਟਾਂ ਜੇ ਐਂ ਖੁੱਲੀਆਂ ਤੇ ਪੂਰੀਆਂ ਰੌਣਕਾਂ। ਦੇਖੋ ਕਿਰਪਾਨਾਂ ਲਿਸ਼ਕਦੀਆਂ, ਵੇਖੋ ਜੀ। ਦੋਸਤੋ, ਆ ਪੰਜਾਬ ਐਂਡ ਸਿੰਧ ਬੈਂਕ ਆ ਉਸੇ ਮਾਰਕੀਟ 'ਚ ਤੇ ਕਿੱਡੀ ਸੋਹਣੀ ਬਿਲਡਿੰਗ ਲੱਗਦੀ ਆ। ਇਹ ਪੁਰਾਤਨ ਸਮੇਂ ਦੀ ਬਿਲਡਿੰਗ ਆ ਤੇ ਪੁਰਾਣੀ ਤੇ ਬਹੁਤ ਸੋਹਣੀ ਲੱਗਦੀ ਆ। ਤੇ ਇਸ ਮਾਰਕੀਟਾਂ ਦੇ ਵਿੱਚ ਅਸੀਂ ਚਲੋ। ਹਾਂਜੀ ਦੋਸਤੋ, ਟਾਈਮ ਹੋ ਗਿਆ ਵਾ 11 ਵੱਜ ਗਏ ਆ ਤੇ ਹੁਣ ਅਸੀਂ ਵਾਪਸ ਜਾ ਰਹੇ ਆ ਘਰ ਤੇ ਰੋਡ ਤੇ ਸੁੰਨ ਪੈ ਗਈ ਆ। ਇਹ ਰਾਮ ਤੀਰਥ ਰੋਡ ਆ ਦੋਸਤੋ ਤੇ ਆਪਾਂ ਰੋਸ਼ਨ ਵੀਰ ਨੂੰ ਘਰ ਛੱਡਣਾ, ਫਿਰ ਆਪਾਂ ਇਕੱਲੇ ਜਾਣਾ ਪਿੰਡ। ਤੇ ਵੇਖੋ ਰੋਡ, ਆਵਾਜਾਈ ਬੜੀ ਖਤਮ ਹੋ ਜਾਂਦੀ ਹੈ ਜਲਦੀ ਜਲਦੀ। ਕਦੀ ਵੀ ਟਾਈਮ ਬੜਾ ਹੋ ਗਿਆ, ਹੁਣ ਸਾਰੇ ਆਪੋ ਆਪਣੇ ਟਿਕਾਣਿਆਂ ਤੇ ਲੱਗ ਗਏ ਆ। ਤੇ ਇੱਧਰ ਰੋਸ਼ਨ ਜੀ ਗੱਡੀ ਚਲਾ ਰਹੇ ਆ।
ਤੇ ਬਾਕੀ ਆਪਾਂ ਹੁਣ ਜਾ ਰਹੇ ਹਾਂ ਘਰ। ਦੋਸਤੋ, ਮਿਲਦੇ ਹਾਂ ਜੀ ਹੁਣ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।